ਫਿਰ ਉਹ ਭੱਜੇ ਕਿਉਂ ਸੀ ਮੁੰਡੇ? ਫਿਰ ਤੇਰੇ ਲਾਗੇ ਖਲੋ ਕੇ ਗੱਲ ਕਰਦੇ ਹਾਂ ਹੈਂ, ਜੇ ਚੰਗੇ ਹੁੰਦੇ ਤੇ।
ਉਹ ਮਾਤਾ, ਤੈਨੂੰ ਪਤਾ ਤਾਂ ਹੈਗਾ ਸਰਪੰਚ ਦਾ ਵੀ ਉਹ ਅਗਲੀ ਬੰਦੇ ਨੂੰ ਉਦਾਂ ਬੜਾ ਪੈਂਦਾ ਵਾ, ਤੇ ਉਹਦੇ ਵੱਲ ਵੇਖ ਕੇ ਉਹ ਦੌੜ ਗਏ ਤੇ ਮੈਂ ਤੇ ਉੱਥੇ ਖਲੋਤਾ ਰਿਹਾ ਨਾ, ਮੈਂ ਕਿਹੜਾ ਖਾਦਾ ਸੀ ਕੁਛ।
ਵਿੰਦਰ, ਜੇ ਅਸੀਂ ਚੁੱਪ ਵਾਂ ਨਾ, ਸਾਨੂੰ ਚੁੱਪ ਹੀ ਰਹਿਣ ਦੇ, ਠੀਕ ਹੈ ਨਾ? ਪਹਿਲਾਂ ਵੀ ਚੋਰੀ ਤੂੰ ਕੀਤੀ ਤੇ ਹੁਣ ਵੀ ਤੂੰ ਕੀਤੀ ਆ, ਤੇ ਨਾ ਸਾਡਾ ਲਾਈ ਜਾਣ ਡਈ ਆ। ਤੈਨੂੰ ਮਿਲਦਾ ਕੀ ਇਹ ਸਭ ਕੁਝ ਕਰਕੇ?
ਉਹ ਬਸ ਕਰੋ ਭਾਜੀ, ਬਸ ਕਰੋ, ਰੱਬ ਤੋਂ ਡਰੋ ਥੋੜਾ ਜਿਹਾ, ਠੀਕ ਵਾ ਨਾ? ਜਿਹੜਾ ਤੁਹਾਡੀ ਵਹੁਟੀ ਆ ਉਹ ਆ ਕੇ ਇੱਥੇ ਗੱਲਾਂ ਸੁਣਾਈ ਜਾਂਦੀ ਆ, ਜੇ ਤੁਸੀਂ ਆ ਤੁਸੀਂ ਵੀ ਆ ਕੇ ਡਹਿ ਪਏ ਆ। ਇੱਕ ਪਾਸੇ ਤੁਸੀਂ ਪੈਸੇ ਲਈ ਜਾਂਦੇ ਆ, ਦੂਜੇ ਪਾਸੇ ਤੁਸੀਂ ਗੱਲਾਂ ਸੁਣਾਉਂਦੇ ਆ। ਚਲਾਕੀਆਂ ਤੁਹਾਡੇ ਵਿੱਚ ਬੜੀਆਂ ਆਦਾਂ। ਕਿੱਡੇ ਨੂੰ ਬੂਹੇ ਮਾਰ ਮਾਰ ਕੇ ਨਾ ਸਲਾਹਾਂ ਡਏ ਦੇਣ। ਦੱਸੀ ਨਾ ਮੰਮੀ ਕਿਸ ਨੂੰ ਵੀ ਇਹ, ਮੈਂ ਅੰਨੀ ਜੂ ਆ, ਅੱਖਾਂ ਤੇ ਪੱਟੀ ਬੰਨੀ ਆ ਕਿ ਮੈਨੂੰ ਲੱਭਦਾ ਕੱਖ ਨਹੀਂ ਘਰ।
ਰੁਪਿੰਦਰ, ਇਹ ਕਿੱਡੀ ਕੁ ਗੱਲ ਵਾ, ਕੋਈ ਨਹੀਂ, ਇਹਦਾ ਵੀ ਹੱਲ ਕਰ ਲੈਨੇ ਆ। ਜੇ ਸਾਡੇ ਨਹੀਂ ਨਿਆਣਾ ਹੋਇਆ ਤੇ ਇਹਦੇ ਕਿੱਦਾਂ ਹੋ ਜਾਊਗਾ? ਅੱਛਾ, ਸੰਦੀਪ ਦੇ ਨਿਆਣਾ ਹੋਣ ਵਾਲਾ ਵਾ, ਇਹ ਤੇ ਮੈਂ ਕਦੀ ਵੀ ਨਹੀਂ ਹੋਣ ਦਿੰਦੀ। ਜੇ ਸਾਡੇ ਨਹੀਂ ਹੋਇਆ ਤੇ ਸੰਦੀਪ ਦੇ ਕਿੱਦਾਂ ਹੋਣ ਦਵਾਂਗੀ?
ਸਿੰਮੀ, ਤੈਨੂੰ ਤੇ ਬਹੁਤ ਬਹੁਤ ਵਧਾਈ ਹੋਵੇ। ਤੁਹਾਡੀ ਨਾ ਦੋਵਾਂ ਦੀ ਜੋੜੀ ਬੜੀ ਸੋਹਣੀ ਰਲਣ ਦੀ ਆ, ਬੜੇ ਸੋਹਣੇ ਲੱਗਣ ਦੇ ਆ।
ਉਹ ਭੈਣ, ਬਾਹਰ ਨਾ ਤੇਰੀ ਸੱਸ ਬੈਠੀ ਸੀ, ਤਾਂ ਕਰਕੇ ਤੈਨੂੰ ਮੈਂ ਅੰਦਰ ਆਵਾਜ਼ ਮਾਰੀ ਆ, ਤੇ ਮੈਨੂੰ ਤੇਰੇ ਨਾਲ ਵਾ ਇੱਕ ਕੰਮ।
ਕੰਮ ਵਾ ਮੇਰੇ ਨਾਲ? ਕੀ ਕੰਮ ਵਾ?
ਉਹ ਕੰਮ ਵੀ ਬੜਾ ਜ਼ਰੂਰੀ ਆ। ਉਹ ਕੰਮ ਇਹ ਆ ਵੀ ਮਹਿਕਮੇ 'ਚ ਨਾ ਮੁੰਡਾ ਵਾ ਇੱਕ, ਤੇ ਉਹਦੀ ਭੈਣ ਦਾ ਵਾ ਹੁਣ ਵਿਆਹ, ਤੇ ਮੈਂ ਉਹਦੇ ਕੋਲ ਰੁਪਈਆ ਲੱਖ ਲਿਆ ਸੀ। ਅੱਜ ਤਾਂ ਕੋਠੀ 'ਚ ਪਲੇਟਾਂ ਪਲੂਟਾਂ ਲਵਾਈਆਂ ਸੀ, ਤੇ ਤੈਨੂੰ ਵੀ ਪਤਾ ਵੀ ਹੌਲੀ ਹੌਲੀ ਖਰਚੇ ਵੱਧਦੇ ਗਏ, ਮੁੜ ਕੇ ਦਿੱਤੇ ਨਹੀਂ ਗਏ, ਤੇ ਹੁਣ ਤਨਖਾਹਾਂ ਰੁਕੀਆਂ ਵਾ, ਦੋ ਮਹੀਨੇ ਹੋ ਗਏ ਆ, ਤੇ ਉਹ ਹੁਣ ਡਿਆ ਸੀ ਮੰਗਣ, ਤੇ ਮੈਂ ਤਾਂ ਤੇਰੇ ਵੱਲ ਆਇਆ ਕਿ ਰੁਪਈਆ ਲੱਖ ਦੇ ਮੈਨੂੰ, ਤੇ ਕੋਈ ਗੱਲ ਨਹੀਂ, ਜਿੱਦਣ ਤਨਖਾਹ ਆ ਗਈ ਨਾ ਉਦਣ ਹੀ ਤੈਨੂੰ ਮੈਂ ਵਾਪਸ ਕਰ ਜਾਊਂਗਾ। ਹੁਣ ਉਹਨੂੰ ਵੀ ਮਜਬੂਰੀ ਆ, ਉਹਨਾਂ ਘਰ ਵਿਆਹ ਵਾ, ਹੁਣ ਉਹਨੂੰ ਨਹੀਂ ਮੈਂ ਡੱਕ ਸਕਦਾ। ਉਦਾਂ ਤਾਂ ਇੰਨੇ ਚਿਰ ਦਾ ਉਹ ਰੁਕਿਆ ਹੀ ਆ ਵਿਚਾਰਾ।
ਲਵਲੀ, ਉਹ ਤੇ ਤੇਰੀ ਗੱਲ ਠੀਕ ਆ, ਚੱਲ ਚਲੋ ਉਧਰੋਂ ਉਧਰ ਹੀ ਲੋੜ ਪੂਰੀ ਕਰ ਹੀ ਦੇਈਦੀ ਆ। ਪੈਸੇ ਤੇ ਚੱਲ ਮੇਰੇ ਕੋਲ ਹੈਗੇ ਆ ਉਦਾਂ, ਤੈਨੂੰ ਪਤਾ ਹੀ ਆ ਵੀ ਮੰਮੀ ਨੇ ਮੈਨੂੰ ਚਾਣਚੱਕ ਹੀ ਅੱਡ ਕਰ ਦਿੱਤਾ ਵਾ, ਤੇ ਹੁਣ ਚੌਂਕੇ ਦੇ ਵਿੱਚ ਮੇਰਾ ਕਿੱਦਾਂ ਟਾਈਮ ਲੰਘਣਾ ਵਾ। ਤੇ ਮੇਰਾ ਇਰਾਦਾ ਸੀ ਵੀ ਚੱਲ ਉੱਥੇ ਮੈਂ ਨਾ ਸਿੰਖ ਲਵਾ ਲੈਂਦੀ ਤੇ ਨਾਲੇ ਥੋੜਾ ਬਹੁਤਾ ਨਾ ਉਹਨੂੰ ਕਵਰ ਕਰ ਲੈਂਦੀ, ਤੇ ਪੈਸੇ ਤੇ ਮੈਂ ਲਿਆ ਕੇ ਰੱਖੇ ਆ, ਚੱਲ ਉਹ ਮੈਂ ਤੈਨੂੰ ਦੇ ਦਿੰਨੀ, ਮੈਂ ਆਪਣਾ ਕੰਮ ਥੋੜਾ ਲੇਟ ਕਰ ਲੂੰਗੀ, ਪਰ ਇਹ ਆ ਵੀ ਮੇਰਾ ਵੀਰ ਨਾ ਮੈਨੂੰ ਮੋੜ ਦੇਈਂ ਛੇਤੀ।
ਓਹੋ, ਜਿੱਦਣ ਤੂੰ ਮਿਸਤਰੀ ਲਾਉਣੇ ਆ ਨਾ ਉਦਣ ਮੇਰੀਆਂ ਤਨਖਾਹਾਂ ਪੈ ਜਾਣੀਆਂ ਵਾਂ, ਤਿੰਨ ਤਨਖਾਹਾਂ ਤੇ ਉਹਨਾਂ ਡੱਕੀਆਂ ਵਾ, ਤੇ ਉਸੇ ਵੇਲੇ ਤੈਨੂੰ ਮੈਂ ਪੈਸੇ ਦੇ ਜਾਣੇ ਆ।
ਤੈਨੂੰ ਪਤਾ ਹੀ ਆ ਲਵਲੀ, ਬਾਹਰ ਕੰਮ ਕਰਨਾ ਕਿੰਨਾ ਔਖਾ ਵਾ, ਬਿੱਲੀ ਕੁੱਤਾ ਹੀ ਨਹੀਂ ਮਾਣ ਹੈਗਾ। ਤੇ ਹੁਣ ਮੈਂ ਮੰਮੀ ਨਾਲ ਵੀ ਨਾ ਜੇ ਕਵਾਂ ਉਹਨੂੰ ਤੇ ਫਿਰ ਲੜਾਈ ਓ ਵਾਧੂ ਦੀ, ਤੇ ਮੈਂ ਨਹੀਂ ਚਾਹੁੰਦੀ ਵੀ ਲੜਾਈ ਹੋਵੇ।
ਓਏ ਆਹੋ।
ਮੈਂ ਇਸੇ ਕਰਕੇ ਕਹਿੰਦੀ ਵੀ ਚੱਲ ਉੱਥੇ ਹੀ ਥੋੜਾ ਕਵਰ ਕਰ ਲੈਨੇ ਆ, ਤੇ ਉੱਥੇ ਚੱਲ ਲੜਾਈ ਤੇ ਮੁੱਕੂਗੀ ਨਾ।
ਉਹ ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਤੈਨੂੰ ਲੱਖ ਦੇ ਨਾਲ ਨਾ ਵੀਹ ਹਜ਼ਾਰ ਹੋਰ ਮਦਦ ਦੇ ਕੇ ਜਾਊਂਗਾ।
ਉਹ ਨਹੀਂ ਨਹੀਂ, ਮੈਨੂੰ ਮਦਦ ਨਹੀਂ ਚਾਹੀਦੀ ਹੈਗੀ, ਮੈਨੂੰ ਚੱਲ ਇੰਨੇ 'ਚ ਹੀ ਮੇਰਾ ਕੰਮ ਹੋ ਜਾਣਾ ਵਾ।
ਆਹੋ। ਓਏ ਆਹੋ, ਮੈਂ ਵੀ ਘਰ ਬੈਠਾ ਸੋਚਣ ਡਿਆ ਸੀ ਤੇ ਮੈਂ ਚੱਲ ਭੈਣ ਕੋਲ ਜਾਨਾ ਵਾਂ, ਹੋ ਸਕਦਾ ਉਹਦੇ ਕੋਲ ਪਏ ਲਏ ਹੋਣ।
ਚੱਲ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਆਹੋ।
ਤੈਨੂੰ ਪੈਸੇ ਚਾਹੀਦੇ ਆ ਨਾ, ਪੈਸੇ ਤੈਨੂੰ ਮੈਂ ਦੇ ਦਿੰਨੀ ਆ। ਮੇਰਾ ਹੋਰ ਦਸ ਦਿਨ ਕੰਮ ਲੇਟ ਹੋ ਜਾਊਗਾ, ਹੋਰ ਕੀ ਆ।
ਆਹੋ, ਤੇ ਮੈਂ ਚਾਹ ਚੂਹ ਨੀ ਗਾ ਪੀਣੀ, ਮੈਂ ਛੇਤੀ ਚੱਲ ਜਾਣਾ ਵਾ, ਤੇ ਤੂੰ ਏਦਾਂ ਕਰ, ਮੈਨੂੰ ਪੈਸੇ ਦੇ ਹਾਂ ਫਿਰ ਕੱਢ ਕੇ।
ਚੱਲ ਚਾਹ ਤੇ ਘੁੱਟ ਪੀ ਲੈਂਦਾ।
ਉਹ ਨਹੀਂ, ਚਾਹ ਪੀਣ ਡਿਆ ਪਿਆ ਨਾ, ਫਿਰ ਲੇਟ ਹੋ ਜਾਣਾ ਵਾ ਕੰਮ, ਮੈਂ ਉਹਨੂੰ ਫੜਾਉਣੇ ਆ ਮੁੰਡੇ ਨੂੰ ਪੈਸੇ।
ਚੱਲ ਕੋਈ ਨਹੀਂ, ਬਹਿ ਤੂੰ ਤੇ ਮੈਂ ਦਿੰਨੀ ਆ।
ਆਹੋ।
ਆ ਲੈ ਲਵਲੀ ਪੈਸੇ।
ਪੂਰਾ ਲੱਖ ਹੀ ਆ ਨਾ?
ਪੂਰਾ ਹੀ ਆ, ਜੇ ਨਹੀਂ ਤੇ ਗਿਣ ਲਾ ਤੂੰ।
ਉਹ ਨਹੀਂ ਗਿਣਨਾ ਮੈਂ ਕੀ ਆ, ਨੋਟ ਵੀ ਦੋ ਸੌ ਦੋ ਸੌ ਦੇ, ਇਹਨਾਂ ਨੂੰ ਟਾਈਮ ਬੜਾ ਲੱਗ ਜਾਣਾ। ਤੇ ਕੋਈ ਗੱਲ ਨਹੀਂ, ਗਿਣਿਆ ਹੀ ਇਹਨੂੰ ਕੀ ਹੋਇਆ ਵਾ।
ਤੂੰ ਤੇ ਕਾਹਲਾ ਹੀ ਬੜਾ ਵਾਂ ਤੇ।
ਮੁੰਡਾ ਨਾ ਸ਼ਹਿਰ ਆਇਆ ਵਾ, ਕੱਪੜੇ ਕੁੱਪੜੇ ਡੇ ਆ ਖਰੀਦਣ, ਤੇ ਮੈਂ ਉੱਥੋਂ ਦੀ ਲੰਘ ਕੇ ਜਾਣਾ ਵਾ, ਤੇ ਮੈਂ ਤੈਨੂੰ ਉੱਥੇ ਫੜਾ ਦਿੰਦਾ ਵਾ।
ਅੱਛਾ।
ਆਹੋ।
ਚੱਲ ਵੇਖ ਲਾ ਫਿਰ, ਮੈਂ ਤਾਂ ਆਂਦੀ ਸੀ ਚੱਲ ਚਾਹ ਪੀ ਕੇ ਤੇ ਫਿਰ ਚੱਲ ਜਾਂਦਾ।
ਉਹ ਨਹੀਂ ਨਹੀਂ, ਫੇਰ ਕਿਤੇ ਆਉਂਗਾ ਤੇ ਚਾਹ ਪੀ ਲੂੰਗਾ ਮੈਂ, ਤੇ ਮੈਂ ਉਹਨੂੰ ਪੈਸੇ ਦੇਵਾਂ ਹੁਣ ਜਾ ਕੇ।
ਚੱਲ ਚੱਲ ਠੀਕ ਆ।
ਚੰਗਾ ਫਿਰ ਹੈਂ।
ਚੰਗਾ। ਲੈ ਕਿੱਡਾ ਕਾਹਲੀ ਕਾਹਲੀ ਆਇਆ ਵਾ ਤੇ ਕਿੱਦਾਂ ਪੈਸੇ ਲੈ ਕੇ ਤੇ ਚਲ ਗਿਆ ਵਾ। ਹੁਣ ਇਹ ਆ ਵੀ ਮੈਨੂੰ ਮੋੜ ਦੇਵੇ, ਕਹੀ ਤੇ ਜਾਂਦਾ ਵਾ ਕਿਸੇ ਮੁੰਡੇ ਨੂੰ ਦੇਣੇ ਆ, ਮੁੰਡੇ ਦੀ ਭੈਣ ਦਾ ਵਿਆਹ ਵਾ। ਹੁਣ ਇਹ ਵੀ ਮੈਨੂੰ ਮੋੜ ਦੇ, ਮੇਰੇ ਘਰ ਨਾ ਕਿਤੇ ਕਪੱਤ ਪਾ ਦੇ। ਜੇ ਇਹਨੇ ਪੈਸੇ ਨਾ ਨਾ ਮੋੜੇ ਤੇ ਮੈਨੂੰ ਤੇ ਬਾਹਰ ਵਾਲੇ ਨੇ ਵੀ ਨਹੀਂ ਛੱਡਣਾ। ਉਹਨੇ ਆਖਣਾ ਵਾ ਤੈਨੂੰ ਮੈਂ ਕਿਹੜੇ ਕੰਮ ਲਈ ਦਿੱਤੇ ਸੀ ਤੇ ਤੂੰ ਫੜ ਕੇ ਉਹਨੂੰ ਫੜਾਤੇ ਆ। ਚੱਲ ਕੋਈ ਨਹੀਂ, ਉੱਦਾਂ ਤੇ ਤਨਖਾਹਾਂ ਮਿਲ ਗਈਆਂ ਤੇ ਦੇ ਹੀ ਦੇਣੇ ਆ ਇਹਨੇ।
ਇੱਧਰ ਆ ਨੀ ਉਰੇ ਗੱਲ ਸੁਣ ਮੇਰੀ ਆਣ ਕੇ।
ਹਾਂਜੀ ਦੱਸੋ।
ਬੈਠ ਇੱਥੇ। ਲਵਲੀ ਆਇਆ ਸੀ, ਬੜੀ ਛੇਤੀ ਚੱਲ ਗਿਆ, ਕੀ ਗੱਲ ਵਾ?
ਉੱਦਾਂ ਹੀ ਆਇਆ ਸੀ ਮਿਲਣ ਗਿਲਣ, ਚਲ ਗਿਆ ਮਿਲ ਕੇ।
ਐਡੀ ਛੇਤੀ?
ਤੇ ਫਿਰ ਕੀ ਹੋ ਗਿਆ, ਉਹ ਤਾਂ ਗਿਆ ਸੀ ਗਾੜੀ ਕਿਤੇ, ਤੂੰ ਆਂਦਾ ਵੀ ਚੱਲ ਜਾਂਦਾ ਜਾਂਦਾ ਮਿਲ ਹੀ ਜਾਣਾ ਵਾ, ਤਾਂ ਕਰਕੇ ਆ ਗਿਆ ਸੀ।
ਦਲਜਿੰਦਰ, ਜੇ ਕੋਈ ਗੱਲ ਹੈਗੀ ਆ ਨਾ ਤੇ ਮੈਨੂੰ ਦੱਸ ਦੇ, ਬਾਅਦ ਚ ਵੀ ਤੇ ਪਤਾ ਲੱਗਣਾ ਹੀ ਆ।
ਮੰਮੀ ਕਾਹਦਾ ਪਤਾ ਲੱਗਣਾ ਵਾ? ਦੱਸ ਮੇਰਾ ਭੈਣ ਭਰਾ ਮੈਨੂੰ ਮਿਲਣ ਵੀ ਨਹੀਂ ਆ ਸਕਦਾ ਭਲਾ? ਉਦਾਂ ਉਹ ਆ ਗਿਆ ਸੀ ਮਿਲਣ ਮੈਨੂੰ ਤੇ ਤੁਸੀਂ ਤੇ ਐਉਂ ਕਰਨ ਡੇ ਹੀ ਹੋ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ। ਉਹ ਹੁਣ ਮਿਲਣ ਵੀ ਨਹੀਂ ਆ ਸਕਦਾ ਮੈਨੂੰ? ਨਾਲੇ ਮੰਮੀ ਜਦੋਂ ਤੁਸੀਂ ਮੈਨੂੰ ਵੱਖ ਬਾਰੀ ਕਰ ਦਿੱਤਾ ਵਾ ਤੇ ਮੇਰਾ ਭਰਾ ਹੀ ਆਇਆ ਸੀ, ਹੋਰ ਤਾਂ ਨਹੀਂ ਨਾ ਕੋਈ ਆਇਆ। ਇਹੋ ਜਿਹੀਆਂ ਜਸੂਸੀਆਂ ਕਰਨੀਆਂ ਨਾ ਛੱਡ ਦੋ ਹੁਣ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ। ਕਿੰਨੀਆਂ ਕੁ ਗੁੱਝੇ ਗੁੱਝੇ ਕੰਮ ਕਰਨੇ ਆ ਤੂੰ, ਅਸਕਰ ਜ਼ਾਹਰ ਹੋਣੇ ਹੀ ਆ ਤੇਰੇ। ਇਹ ਦਾਲ 'ਚ ਨਾ ਕੋਈ ਕਾਲਾ ਹੈਗਾ ਹੀ ਆ। ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਐਂ ਜ਼ਾਹਰ ਹੋ ਜਾਂਦੀਆਂ ਹੁੰਦੀਆਂ ਨੇ।
ਆ ਜਾਓ ਗਾ ਦੀਦੀ, ਹੁਣ ਸਵੇਰ ਦੇ ਕੰਮ ਕਰਨ ਡੇ ਆ ਤੁਸੀਂ, ਹੁਣ ਤੇ ਘੜੀ ਬਹਿ ਜਾਓ, ਆ ਜਾਓ।
ਆ ਗਈ ਆ ਗਈ ਸਿੰਮੀ।
ਕਦੋਂ ਤੇ ਤੁਹਾਡੇ ਵੱਲ ਵੇਖਣ ਡਈ ਆ, ਮੈਂ ਕਿਹਾ ਦੀਦੀ ਬਹਿੰਦੇ ਨਹੀਂ ਆ, ਕਰੀ ਜਾਣ ਡੇ ਕੰਮ, ਕਰੀ ਜਾਣ ਡੇ।
ਕੰਮ ਪਿਆ ਸੀ ਥੋੜਾ ਜਿਹਾ, ਮੈਂ ਕਿਹਾ ਚੱਲ ਕਰ ਹੀ ਲੈਨੀ ਆ। ਕੰਮ ਹੀ ਕੋਈ?
ਨਹੀਂ ਨਹੀਂ, ਕੰਮ ਤੇ ਨਹੀਂ ਕੋਈ ਵੀ, ਵੈਸੇ ਮੈਂ ਕਿਹਾ ਘੜੀ ਰੈਸਟ ਕਰ ਲਓ।
ਸਿੰਮੀ, ਨਾਲ ਮੈਂ ਨਾ ਸੋਚਣ ਡਈ ਸੀ ਕਿ ਆਪਾਂ ਸ਼ਹਿਰ ਚੱਲੀਏ ਕਿਸੇ ਦਿਨ, ਜਾ ਕੇ ਤੇ ਕੱਪੜੇ ਬਣਾ ਲਿਆਈਏ। ਜਿੱਦਾਂ ਦਾ ਸੂਟ ਚਾਹੀਦਾ ਵਾ ਨਾ ਤੇ ਮੈਨੂੰ ਦੱਸ ਦੀ।
ਚਲੋ ਕੋਈ ਨਹੀਂ ਦੀਦੀ, ਜਿੱਦਾਂ ਦਾ ਤੁਸੀਂ ਬਣਾ ਕੇ ਦੋਗੇ ਨਾ, ਮੈਂ ਬਣਵਾ ਲਾਂਗੀ ਉਦਾਂ ਦਾ ਹੀ।
ਨਹੀਂ ਨਹੀਂ, ਸੂਟ ਤੇਰੀ ਪਸੰਦ ਦੇ ਹੀ ਬਣਾਉਣੇ ਆ। ਜੇ ਤੇਰਾ ਲਹਿੰਗਾ ਪਾਉਣ ਨੂੰ ਜੀ ਕਰਦਾ ਵਾ ਨਾ ਤੇ ਤਾਂ ਵੀ ਦੱਸ ਦੇ ਮੈਨੂੰ, ਕੋਈ ਗੱਲ ਨਹੀਂ, ਆਪਾਂ ਲਹਿੰਗਾ ਲੈ ਲਾਂਗੇ।
ਨਹੀਂ ਨਹੀਂ ਦੀਦੀ, ਮੈਂ ਸੂਟ ਹੀ ਪਾਉਣਾ ਵਾ, ਮੈਂ ਨਹੀਂ ਲਹਿੰਗਾ ਪਾਉਣਾ। ਅੱਜ ਕੱਲ੍ਹ ਲਾਵਾਂ 'ਚ ਸੂਟ ਹੀ ਸੋਹਣਾ ਲੱਗਦਾ ਵਾ, ਤੁਹਾਨੂੰ ਵੀ ਪਤਾ ਵਾ ਸਾਰੇ ਸੂਟ ਹੀ ਪਾਉਂਦੇ ਹੁਣ ਜ਼ਿਆਦਾਤਰ।
ਚੱਲ ਸਿੰਮੀ, ਰਿਸ਼ਤਾ ਹੋ ਗਿਆ ਨਾ ਤੇ ਵਧੀਆ ਹੋ ਗਿਆ ਵਾ ਨਾ, ਟੈਨਸ਼ਨ ਖਤਮ ਹੋ ਗਈ ਨਾਲੇ।
ਨਾਲੇ ਦੀਦੀ ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ, ਜੋ ਵੀ ਰੱਬ ਨੇ ਕਰਨਾ ਵਾ ਨਾ, ਵਧੀਆ ਹੀ ਕਰਨਾ ਵਾ।
ਉਹਦੀ ਭੈਣ ਦਾ ਘਰ ਕਿੰਨਾ ਸੋਹਣਾ ਸੀ ਤੇ ਦੀਦੀ ਦੱਸਣ ਡੇ ਸੀ ਕਿ ਮੁੰਡੇ ਦਾ ਇਹ ਤੋਂ ਵੱਧ ਸੋਹਣਾ ਵਾ।
ਆਹੋ, ਘਰ ਤੇ ਬੜਾ ਸੋਹਣਾ ਹੈ ਦੀਦੀ।
ਚੱਲ ਤੂੰ ਐਸ਼ ਕਰੇਂਗੀ ਨਾਲੇ।
ਚੱਲ ਦੀਦੀ, ਜੋ ਕਰਮਾਂ 'ਚ ਆ ਉਹੀ ਮਿਲਣਾ ਵਾ।
ਅੱਛਾ, ਰਿਸ਼ਤਾ ਪੱਕਾ ਕਰ ਆਈਆਂ ਵਾਂ। ਇਹਨਾਂ ਦਾ ਇਰਾਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਮੈਂ ਤੇ ਅਚਾਨਕ ਹੀ ਆ ਗਈ ਆ। ਜਾ ਕੇ ਤੇ ਰੁਪਿੰਦਰ ਨੂੰ ਦੱਸਣੀ ਆ, ਕੱਲ ਐਵੇਂ ਨਹੀਂ ਤਿਆਰ ਹੋ ਕੇ ਗਏ, ਇਹ ਸਿੰਮੀ ਦਾ ਰਿਸ਼ਤਾ ਹੀ ਪੱਕਾ ਕਰਨ ਗਏ ਸੀ। ਪਹਿਲਾਂ ਇਹਨਾਂ ਦੀ ਤੇ ਖਬਰ ਲੈਣੀ ਆ, ਫੇਰ ਹੀ ਰੁਪਿੰਦਰ ਨੂੰ ਜਾ ਕੇ ਦੱਸਣੀ ਆ। ਵਧਾਈਆਂ ਸੰਦੀਪ ਤੈਨੂੰ, ਸਿੰਮੀ ਨਾਲ ਤੈਨੂੰ ਵੀ। ਕਰ ਆਈ ਆ ਰਿਸ਼ਤਾ ਪੱਕਾ?
ਦੀਦੀ, ਕਿਹੜਾ ਰਿਸ਼ਤਾ?
ਲੈ, ਮੇਰੇ ਤੋਂ ਨਾ ਲੁਕਾ ਰੱਖੋ ਕੋਈ ਹੁਣ, ਸਾਰੀਆਂ ਗੱਲਾਂ ਮੈਂ ਸੁਣ ਲਈਆਂ ਤੁਹਾਡੀਆਂ।
ਆਹ ਲੈ ਲਓ ਦੀਦੀ ਕੁਰਸੀ।
ਤੁਹਾਡਾ ਕੀ ਇਰਾਦਾ ਮੈਨੂੰ ਪਤਾ ਨਹੀਂ ਲੱਗਣਾ? ਕੱਲ ਤੁਸੀਂ ਤਿਆਰ ਹੋ ਕੇ ਗਈਆਂ ਸੀ, ਮੈਂ ਭਾਨੀ ਮਾਰ ਦੇਣੀ ਜੇ ਮੈਨੂੰ ਦੱਸ ਦਿੰਦੀਆਂ ਤੇ।
ਉਹ ਨਹੀਂ ਨਹੀਂ ਦੀਦੀ, ਉਹ ਗੱਲ ਨਹੀਂ ਸੀ। ਅਸੀਂ ਤੇ ਇਹ ਸੋਚਿਆ ਕਿ ਪਹਿਲਾਂ ਇੱਕ ਵਾਰੀ ਵੇਖ ਆਈਏ, ਜੇ ਉਧਰੋਂ ਹਾਂ ਹੁੰਦੀ ਤੇ ਫੇਰ ਹੀ ਦੱਸਣਾ ਸੀ ਤੁਹਾਨੂੰ। ਪਹਿਲਾਂ ਦੱਸ ਦਿੰਦੇ ਤੇ ਜੇ ਨਾ ਉਧਰੋਂ ਹਾਂ ਹੁੰਦੀ ਤੇ ਫੇਰ। ਦੀਦੀ, ਤੁਹਾਨੂੰ ਤੇ ਪਤਾ ਵਾ ਅੱਗੇ ਵੀ ਸਿੰਮੀ ਦਾ ਰਿਸ਼ਤਾ ਹੋਇਆ ਸੀ ਤੇ ਕਿਸੇ ਨੇ ਬਹਾਨੇ ਮਾਰ ਦਿੱਤੀ, ਅਸੀਂ ਤਾਂ ਹੀ ਨਹੀਂ ਡਰਦਿਆਂ ਨੇ ਦੱਸਿਆ।
ਉਹ ਸੰਦੀਪ ਬਹੂ, ਰਹਿਣ ਦੇ ਤੂੰ, ਜੇ ਸਾਨੂੰ ਆਪਣਾ ਤੂੰ ਸਮਝਿਆ ਹੁੰਦਾ ਨਾ ਤੇ ਸਾਨੂੰ ਦੱਸ ਕੇ ਨਾ ਜਾਂਦੀ। ਅਸੀਂ ਕਿਹੜਾ ਭਾਨੀ ਮਾਰ ਦੇਣੀ ਸੀ ਜੇ ਸਾਨੂੰ ਦੱਸ ਕੇ ਚੱਲ ਜਾਂਦੇ ਤੇ।
ਉਹ ਨਹੀਂ ਨਹੀਂ ਦੀਦੀ, ਅਸੀਂ ਵੀ ਡਰਦਿਆਂ ਨੇ ਨਹੀਂ ਦੱਸਿਆ। ਚਲੋ ਹੁਣ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਨਾ, ਤੇ ਕਿਸੇ ਦੇ ਨਾਲ ਗੱਲ ਨਾ ਕਰਿਓ।
ਨਹੀਂ, ਮੈਂ ਕਿਹੜੀ ਕੋਈ ਚੁਗਲਖੋਰ ਵਾਂ ਜਿਹੜੀ ਮੈਂ ਲੋਕਾਂ ਘਰ ਜਾ ਕੇ ਦੱਸ ਦੇਣਾ ਸੀ।
ਨਹੀਂ ਨਹੀਂ ਦੀਦੀ, ਉਹ ਗੱਲ ਨਹੀਂ ਹੈਗੀ, ਤੁਹਾਨੂੰ ਵੀ ਪਤਾ ਵਾ ਕਿ ਚਲੋ ਕੋਈ ਗੱਲ ਨਹੀਂ, ਹੁਣ ਪਤਾ ਤੇ ਲੱਗ ਗਿਆ ਵਾ ਨਾ।
ਚਲੋ ਦੀਦੀ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਵਾ ਕਿ ਸਾਡੀ ਧੀ ਦਾ ਰਿਸ਼ਤਾ ਹੋ ਗਿਆ ਵਾ, ਤੁਸੀਂ ਕੱਲ੍ਹ ਹੀ ਇੰਨਾ ਗੁੱਸਾ ਕਰਨ ਡੇ ਹੋ।
ਖੁਸ਼ ਤੇ ਅਸੀਂ ਬੜੇ ਆ, ਪਰ ਤੁਸੀਂ ਇਦਾਂ ਕਿਤੇ ਤੇ ਹੱਦ ਹੀ ਕਰ ਛੱਡੀ। ਫਿਰ ਵੀ ਤੁਹਾਨੂੰ ਦੱਸਣਾ ਫਰਜ਼ ਹੈ ਹੀ ਨਾ ਗਵਾਂਢੀਆਂ 'ਚ।
ਚੱਲ ਤੁਸੀਂ ਵੀ ਅੱਗੋਂ ਵਧਾਈ ਦੇ ਦਿਓ ਹੁਣ, ਆਪਾਂ ਵੀ ਤੁਹਾਨੂੰ ਤਾਂ ਨਹੀਂ ਦੱਸਿਆ ਕਿ।
ਵਧਾਈ ਤੁਹਾਨੂੰ ਕਾਹਦੀ ਦਈਏ ਦੱਸੋ, ਤੁਸੀਂ ਤਾਂ ਸਾਡੇ ਨਾਲ ਹੱਦ ਹੀ ਕਰ ਛੱਡੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰੋ, ਛੱਡੋ ਗੁੱਸਾ। ਜਾ ਸਿੰਮੀ, ਦੀਦੀ ਵਾਸਤੇ ਚਾਹ ਬਣਾ ਕੇ ਲਿਆ ਤੇ ਨਾਲੇ ਮਿੱਠਾ ਪਿਆ ਵਾ ਨਾ, ਉਹ ਵੀ ਲਿਆਈ ਕੌਲੀ ਚ ਪਾ ਕੇ।
ਚਲੋ ਠੀਕ ਆ ਦੀਦੀ, ਮੈਂ ਲਿਆਉਂਦੀ ਬਣਾ ਕੇ।
ਚੱਲ ਰਿਸ਼ਤਾ ਤੇ ਪੱਕਾ ਹੋ ਗਿਆ ਵਾ, ਇੰਨਾ ਹੀ ਦੱਸ ਦੇ ਕਿੱਥੇ ਕੁੜੀ ਦਾ ਰਿਸ਼ਤਾ ਪੱਕਾ ਹੋ ਗਿਆ ਵਾ, ਪਿੰਡ ਕਿਹੜਾ ਵਾ?
ਪਿੰਡ ਦੀਦੀ ਸਠਿਆਲੀ ਆ, ਸਠਿਆਲੀ ਦੇ ਨਾਲ ਹੀ ਆ ਪਿੰਡ।
ਅੱਛਾ, ਕੀ ਕਰਦਾ ਮੁੰਡਾ?
ਮੁੰਡਾ ਬਾਹਰੋਂ ਆਇਆ ਵਾ ਤੇ ਦਸ ਕਿੱਲੇ ਪੈਲੀ ਦੇ ਉਦਾਂ ਤੇ ਕੋਠੀ ਕਾਠੀ ਵਾਹਵਾ ਤਗੜੀ ਪਾਈ ਉਹਨਾਂ ਨੇ।
ਠੀਕ ਆ। ਅੱਛਾ। ਠੀਕ ਆ।
ਚਲੋ ਚੰਗਾ ਰਿਸ਼ਤਾ ਸੀ ਤੇ ਅਸੀਂ ਕਰ ਦਿੱਤਾ, ਸਾਨੂੰ ਵੀ ਇਦਾਂ ਦਾ ਟੱਬਰ ਚਾਹੀਦਾ ਸੀ।
ਸੰਦੀਪ, ਵੱਡਿਆਂ ਨਾਲ ਮੱਥਾ ਤੇ ਲੱਗੇ ਲਾਉਣ, ਸੋਚ ਸਮਝ ਕੇ ਲਾਇਓ, ਬਾਅਦ ਚ ਇਹ ਨਾ ਹੋਵੇ ਕਿ ਕੁੜੀ ਰੁਲਦੀ ਫਿਰੇ ਏਡਾ ਵੱਡਾ ਟੱਬਰ ਲੱਭ ਕੇ।
ਨਹੀਂ ਨਹੀਂ ਦੀਦੀ, ਤੁਸੀਂ ਸਗੋਂ ਸ਼ੁਕਰ ਕਰੋ ਕਿ ਚੱਲ ਕੁੜੀ ਦਾ ਰਿਸ਼ਤਾ ਹੋ ਗਿਆ ਵਾ, ਭੈਣ ਭਰਾ ਹੀ ਆ, ਮੰਮੀ ਡੈਡੀ ਹੈ ਨਹੀਂ ਉਹਦੇ ਤੇ ਕੱਲਾ ਕੱਲਾ ਮੁੰਡਾ ਵਾ।
ਠੀਕ। ਚੱਲ ਠੀਕ ਆ, ਨਿਭ ਜੇ ਇਹਨਾਂ ਦੀ ਤੇ ਠੀਕ ਹੀ ਠੀਕ ਆ।
ਕੋਈ ਗੱਲ ਨਹੀਂ, ਨਿਭ ਜਾਣੀ ਆ, ਸਾਡੀ ਕੁੜੀ ਵੀ ਚੰਗੀ ਆ ਤੇ ਮੁੰਡਾ ਵੀ ਚੰਗਾ ਵਾ।
ਚਲੋ ਹੋਰ ਸਾਨੂੰ ਕੀ ਚਾਹੀਦਾ, ਕੁੜੀ ਖੁਸ਼ ਹੋਣੀ ਚਾਹੀਦੀ ਆ।
ਹਾਂਜੀ, ਤੇ ਤੁਸੀਂ ਕਿਸੇ ਨਾਲ ਗੱਲ ਨਾ ਕਰਿਓ ਹੁਣ, ਠੀਕ ਆ ਨਾ?
ਸੰਦੀਪ, ਮੈਨੂੰ ਕੀ ਲੋੜ ਆ ਗੱਲ ਕਰਨ ਦੀ ਕਿਸੇ ਨਾਲ?
ਨਹੀਂ ਨਹੀਂ, ਮੈਂ ਤੇ ਵੈਸੇ ਓਦਾਂ ਕਿਹਾ ਤੁਹਾਨੂੰ। ਸਿੰਮੀ, ਲੈ ਆ ਚਾਹ, ਦੀਦੀ ਨੇ ਜਾਣਾ।
ਬਸ ਦੀਦੀ, ਆ ਗਈ ਆ ਗਈ, ਬਣ ਚੱਲੀ ਚਾਹ।
ਇਹਨਾਂ ਨੇ ਬੜਾ ਖਲਾੜਾ ਪਾਇਆ ਵਾ, ਬੜੇ ਬੈੱਡ ਬੁੱਡ ਬਾਹਰ ਕੱਢੇ। ਰੁਪਿੰਦਰ, ਕੀ ਕਰਨ ਡਈ ਆ?
ਆਜੋ ਦੀਦੀ।
ਇਹ ਬੜਾ ਖਲਾੜਾ ਪਾਇਆ ਤੁਸੀਂ।
ਉਹ ਕਰਨਾ ਕੁਰਨਾ ਕੀ ਆ, ਆਜੋ ਇੱਧਰ ਆਜੋ।
ਮੈਂ ਚੱਲ ਧੁੱਪ ਮਾੜੀ ਜਿਹੀ ਲਵਾ ਲੈਨੇ ਆ। ਹੈ ਨਹੀਂ ਉਹ ਨਾ, ਤੁਹਾਨੂੰ ਪਤਾ ਹੁਣ ਮੀਂਹ ਕਿੰਨੇ ਪਏ ਆ।
ਨਾ ਸਲਾਬ ਸਲੂਬ ਬੜੀ।
ਆਹ ਸਲਾਬ ਦਾ ਕਰਕੇ ਸਮੈਲ ਜੀ ਆਉਂਦੀ ਸੀ ਤੇ ਕੱਪੜੇ ਕੱਢੇ ਸੀ ਵਿੱਚੋਂ।
ਅੱਛਾ।
ਤੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਬੈੱਡ ਕਢਾ ਦੋ ਮੇਰੇ ਨਾਲ, ਹੁਣ ਆਪ ਤੇ ਚੁੱਕੇ ਨਹੀਂ ਜਾਂਦੇ। ਤੇ ਇਹਨਾਂ ਕੋਲ ਸਵੇਰੇ ਕਢਾ ਲਏ ਸੀ।
ਆਹੋ ਇਹ ਤੇ ਗੱਲ ਸਹੀ। ਅੱਛਾ ਅੱਛਾ।
ਤੇ ਹੁਣ ਗੱਦੇ ਗੁੱਦੇ ਮੈਂ ਕਿਹਾ ਚੱਲ ਧੁੱਪ, ਅਹ ਪਾ ਲੈਨੇ ਆ ਸੁੱਕਣੇ।
ਸੁੱਕਣੇ ਤੇ ਪਾਈ ਜਾਨੀ ਆ, ਤੈਨੂੰ ਪਤਾ ਕੋਈ ਗੱਲ ਦਾ?
ਕਿਹੜੀ ਗੱਲ ਦਾ ਦੀਦੀ?
ਗਵਾਂਢੀਆਂ ਵੱਲ ਵਧਾਈ ਬਣੀ ਆ।
ਵਧਾਈ ਬਣੀ ਆ? ਕਾਦੀ ਵਧਾਈ?
ਕੱਲ ਜਿਹੜੇ ਤਿਆਰ ਹੋ ਕੇ ਗਏ ਨਾ, ਰਿਸ਼ਤਾ ਪੱਕਾ ਕਰ ਆਏ ਆ, ਸਿੰਮੀ ਦਾ ਠਾਕਾ ਲੱਗ ਗਿਆ ਵਾ।
ਅੱਛਾ, ਠਾਕਾ ਲੱਗ ਗਿਆ ਵਾ। ਉਹ ਜਾਓ ਠਾਂ, ਮੈਨੂੰ ਜਾਪਦਾ ਝੂਠ ਡਏ ਆ ਬੋਲਣ। ਐਡੀ ਛੇਤੀ ਭਲਾ ਕਿੱਦਾਂ ਠਾਕਾ ਲੱਗ ਗਿਆ? ਕੱਲ ਤੇ ਉਹ ਗਏ ਆ। ਐਵੇਂ ਡਏ ਆ ਤੁਸੀਂ ਮੈਨੂੰ ਜਾਪਦਾ ਜਾਣ ਕੇ ਹੀ।
ਰੁਪਿੰਦਰ, ਮੈਂ ਤਾਂ ਉੱਥੇ ਅਚਾਨਕ ਹੀ ਚੱਲ ਗਈ, ਮੈਂ ਤਾਂ ਉੱਥੇ ਸੁਣਿਆ ਸਾਰੀਆਂ ਗੱਲਾਂ। ਮੈਂ ਜਦੋਂ ਜਾ ਕੇ ਉਹਨਾਂ ਨੂੰ ਕਿਹਾ ਕਿ ਰਿਸ਼ਤਾ ਪੱਕਾ ਕਰ ਆਈਆਂ ਈ ਓ, ਉਹ ਤੇ ਗੱਲ ਟਾਲ ਮਟੋਲੇ ਕੱਢਣ ਤੇ ਦੱਸਣ ਨਾ, ਤੇ ਬਸ ਇਦਾਂ ਹੀ ਗੱਲਾਂ ਕਰੀ ਜਾਣ।
ਆਹੋ।
ਫੇਰ ਉਹਨਾਂ ਨੂੰ ਦੱਸਣਾ ਹੀ ਪਿਆ। ਤੇ ਇੱਕ ਗੱਲ ਤੈਨੂੰ ਹੋਰ ਦੱਸਣੀ ਆ, ਮੁੰਡਾ ਕੱਲਾ ਕੱਲਾ ਤੇ ਪੈਲੀ ਵੀ ਉਹਦੀ ਦਸ ਕਿੱਲੇ।
ਹੂੰ। ਹਾਏ ਹਾਏ, ਸੱਚੀ ਦੀਦੀ?
ਤੇ ਹੋਰ।
ਇੰਨੀ ਕਿਸਮਤ ਤੇਜ਼ ਉਹਦੀ। ਓਦਾਂ ਇਹ ਆ ਵੀ ਹੈਗੀ ਤੇ ਸੜੀ ਜੀ ਆ ਨਾ, ਕਿਸਮਤ ਉਹਦਾ ਬਥੇਰੀ ਤੇਜ਼ ਵਾ ਇਹਦੀ।
ਨਹੀਂ, ਕਿਸਮਤ ਬੜੀ ਤੇਜ਼ ਆ ਇਹਦੀ।
ਪੱਕਾ ਸੁਣ ਕੇ ਵੀ ਆਏ ਆ ਵੀ ਇੰਨਾ ਪੈਲੀ ਬੰਨਾ ਵਾ।
ਲੈ, ਮੈਂ ਆਪ ਲਾਗੇ ਸੁਣ ਕੇ ਬਹਿ ਕੇ ਗੱਲ ਕਰਕੇ ਆਈ ਆ, ਸੰਦੀਪ ਨਾਲ ਸਾਰੀ ਗੱਲ ਕਰਕੇ ਆਈ ਆ ਕਿ ਘਰ ਬਾਰ ਪੱਕੇ, ਪਲੇਟਾਂ ਲੱਗੀਆਂ ਵਾ, ਕਿਸਮਤ ਉਹਦੀ ਬੜੀ ਤੇਜ਼ ਵਾ।
ਲੈ ਆ ਦੀਦੀ, ਚੰਗਾ ਹੋਇਆ ਤੁਸੀਂ ਮੈਨੂੰ ਦੱਸ ਦਿੱਤਾ ਵਾ। ਚੱਲ ਕੋਈ ਗੱਲ ਨਹੀਂ ਆ, ਕਿੰਨਾ ਕੁ ਚਿਰ ਵਾ, ਜੇ ਰਿਸ਼ਤਾ ਹੋ ਗਿਆ ਵਾ ਨਾ ਤੇ ਨੇਪਰੇ ਚੜੂਗਾ ਤੇ ਫੇਰ ਹੀ ਆ। ਨਾਲੇ ਮੇਰੀ ਗੱਲ ਸੁਣੋ, ਅੱਗੇ ਆਪਾਂ ਤੜਾਤਾ ਸੀ ਤੇ ਆਹ ਕਿੱਡੀ ਕੁ ਗੱਲ ਵਾ।
ਸਠਿਆਲੀ ਦੇ ਲਾਗੇ ਪਿੰਡ ਵਾ ਰੁਪਿੰਦਰ, ਮੈਂ ਨਹੀਂ ਹੁਣ ਤੁਹਾਡੀ ਗੱਲ ਦੇ ਵਿੱਚ ਆਉਣਾ, ਆਪੇ ਹੁਣ ਤਰਾ ਦੀ ਜਾ ਕੇ।
ਉਹ ਚੱਲ ਕੋਈ ਗੱਲ ਨਹੀਂ ਆ ਦੀਦੀ, ਬਸ ਇੰਨਾ ਹੀ ਬੜਾ ਵਾ ਕਿ ਤੁਸੀਂ ਮੈਨੂੰ ਦੱਸ ਦਿੱਤਾ ਵਾ ਵੀ ਆਹ ਪਿੰਡ ਵਾ ਤੇ ਇੱਥੇ ਰਿਸ਼ਤਾ ਹੋਣ ਦਿਆ ਵਾ। ਬਾਕੀ ਕੰਮ ਮੇਰਾ ਵਾ, ਮੈਂ ਭਾਵੇਂ ਹਾਂ ਕਰਾਂ ਤੇ ਭਾਵੇਂ ਉੱਥੇ ਜਾ ਕੇ ਨਾ ਕਰਾਂ, ਉਹ ਮੇਰੇ ਸਿਰ ਤੇ ਛੱਡ ਦੋ, ਠੀਕ ਵਾ ਨਾ? ਚੱਲ ਤੁਹਾਡਾ ਇੰਨਾ ਹੀ ਬੜਾ ਧੰਨਵਾਦ ਕਿ ਤੁਸੀਂ ਮੈਨੂੰ ਇੰਨਾ ਦੱਸ ਦਿੱਤਾ ਵਾ।
ਠੀਕ।
ਤੇ ਜਿਹੜਾ ਕੰਮ ਮੈਂ ਤੁਹਾਨੂੰ ਕਿਹਾ ਸੀ ਉਹ ਕੀਤਾ ਵਾ ਕਿ ਨਹੀਂ ਕੀਤਾ?
ਉਹਦੇ ਵੱਲ ਤੇ ਮੈਂ ਗਈ ਸੀ।
ਹਾਂ।
ਤੇ ਪਰ ਮੈਂ ਤੇ ਇਹ ਸੁਣ ਲਿਆ ਜਾਂਦਿਆਂ ਨੂੰ ਵਧਾਈਆਂ ਦੇਣ ਮਾਰ ਹੋਣ ਇੱਕ ਦੂਜੇ ਨੂੰ ਦੇਣ ਡੀਆਂ ਸੀ।
ਅੱਛਾ।
ਤੇ ਫਿਰ ਮੈਂ ਇਹ ਗੱਲ ਕੀਤੀ ਨਹੀਂ।
ਚੱਲ ਕੋਈ ਗੱਲ ਨਹੀਂ ਆ, ਪਰ ਇਹ ਆ ਵੀ ਜੇ ਕਿਤੇ ਹੁਣ ਜਾਓਗੇ ਨਾ ਤੇ ਉਹ ਵਾਲਾ ਕੰਮ ਪੱਕਾ ਕਰਕੇ ਆਇਓ ਜਿਹੜਾ ਜ਼ਰੂਰੀ ਆ। ਰਿਸ਼ਤੇ ਦੀ ਕਿਹੜੀ ਗੱਲ ਵਾ?
ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਇਹ ਵੀ ਕੰਮ ਕਰਕੇ ਛੱਡਾਂਗੀ।
ਚੱਲ ਕੋਈ ਗੱਲ ਨਹੀਂ, ਆਜੋ ਫਿਰ ਅੰਦਰ ਆਜੋ।
ਨਹੀਂ ਚੰਗਾ, ਫਿਰ ਮੈਂ ਚੱਲਨੀ ਆ ਹੁਣ।
ਆਜੋ ਠਾਂ।
ਨਹੀਂ ਨਹੀਂ, ਠੀਕ ਆ ਫਿਰ।
ਚੱਲ ਠੀਕ ਆ। ਸਿਆਪਾ ਖਾਨਾ ਜਿਹਾ, ਜਿਹੜੀ ਗੱਲ ਵੱਲੋਂ ਕਿਹਾ ਸੀ ਵੀ ਉਹ ਕੰਮ ਹੋ ਜੇ, ਉਹ ਫੇਰ ਵਿੱਚੇ ਰਹਿ ਗਿਆ ਵਾ ਤੇ ਨਵੀਂ ਤਾਜੀ ਹੋਰ ਸੁਣਾ ਗਈ ਆ ਇੱਕ। ਇੱਕ ਹੋਰ ਬਿਪਤਾ ਪੈ ਗਈ ਆ, ਹੁਣ ਮੈਂ ਕੀ ਕਰਾਂ? ਇੱਕ ਕਹਿੰਦੀ ਆ ਵੀ ਪਿੰਡ ਵੀ ਉੱਥੇ ਆ, ਉੱਧਰ ਤਾਂ ਕੋਈ ਰਿਸ਼ਤੇਦਾਰੀ ਵੀ ਸਾਡੀ ਹੈ ਨਹੀਂ ਆ, ਇੱਧਰ ਤੇ ਚੱਲ ਹੈਗੀ ਸੀ ਤੇ ਅੱਗੇ ਕੰਮ ਕਰ ਲਿਆ ਸੀ। ਕੋਈ ਨਹੀਂ ਆ, ਸੋਚਦੀ ਆ ਹੁਣ ਇਹ ਵੀ ਕੋਈ ਨਾ ਕੋਈ ਹੱਲ ਕਰਕੇ ਛੱਡੂੰਗੀ।
ਅੱਗੇ ਨੂੰ ਇਹ ਆ ਵੀ ਫਰਕ ਵਾ, ਲੱਤ ਤੇ ਮਾੜਾ ਮੋਟਾ ਭਾਰ ਪੈ ਜਾਂਦਾ ਵਾ। ਅੱਗੇ ਤੇ ਪੈਂਦਾ ਹੀ ਨਹੀਂ। ਚੱਲ ਇੰਨਾ ਹੀ ਬੜਾ ਵਾ।
ਮੰਮੀ ਚਾਉ ਕਰ ਲਿਆ ਕਰੋ ਜੇ ਠੀਕ ਹੋ ਹੀ ਗਏ ਆ ਥੋੜੇ ਤੇ।
ਆਹ ਕੰਬਲ ਮਾੜਾ ਜਿਹਾ ਤਹਿ ਲਾਉਣ ਡਈ, ਹੋਰ ਮੈਂ ਕੀ ਕਰਨਾ ਏ।
ਦਸ ਮੁੜ ਕੇ ਫੇਰ ਭਾਰ ਪਊਗਾ ਲੱਤ ਤੇ ਤੇ ਫੇਰ ਬਹੋਗੇ।
ਬਹਿ ਜਾ। ਚੱਲ ਇੰਨਾ ਕੁ ਮਾੜਾ ਜਿਹਾ ਮੋਟਾ ਫੇਰਾ ਤੁਰਾਂਗੀ ਤੇ ਫੇਰ ਹੀ ਉਹ ਲੱਤ ਤੇ ਭਾਰ ਪਊ।
ਚੱਲ ਹੈ ਤੇ ਸਹੀ ਆ, ਮੁੜ ਕੇ ਤੁਹਾਨੂੰ ਨੀ ਨਾ ਕਿਸੇ ਨੇ ਕੁਝ ਕਹਿਣਾ, ਮੈਨੂੰ ਕਹਿਣਾ ਵਾ ਵੀ ਲੈ ਖਰੇ ਰੁਪਿੰਦਰ ਡਾਹ ਛੱਡਦੀ ਏ ਕੰਮ।
ਨਹੀਂ ਨਹੀਂ, ਤੂੰ ਕੱਲ ਹੀ ਡਾਉਣਾ ਆਪੇ। ਮੈਂ ਕਹਿੰਦੀ ਵੀ ਚੱਲ ਮਾੜੀ ਮੋਟਾ ਭਾਰ ਪਏਗਾ ਫੇਰ ਹੀ ਗੱਲ ਬਣਨੀ ਆ, ਫਿਰ ਤੁਰਾਂ ਫਿਰਾਂਗੀ ਮਾੜੀ ਮੋਟੀ।
ਤੇ ਨਾਲੇ ਵਧਾਈਆਂ ਹੋਣ ਤੁਹਾਨੂੰ।
ਕਾਹਦੀਆਂ ਵਧਾਈਆਂ ਦੇਣ ਡਈ ਆਂ?
ਮੈਂ ਤਾਂ ਸੋਚਿਆ ਪਤਾ ਹੋਣਾ ਵਾ ਤੁਹਾਨੂੰ।
ਨਾ, ਮੈਨੂੰ ਕੋਈ ਤਾਂ ਨਹੀਂ ਪਤਾ।
ਵੱਡੇ ਪੁੱਤ ਨੂੰ ਦਿੰਦੇ ਆ ਨਾ ਨੋਟ ਕੱਢ ਕੱਢ ਕੇ ਦਿੰਦੇ ਜਦੋਂ ਵੀ ਲੈ ਫੜ ਲੈ ਜਾ। ਕੀ ਗੱਲ ਉਹਨੇ ਦੱਸਿਆ ਨਹੀਂ ਹੁਣ ਕਿ ਰਿਸ਼ਤਾ ਪੱਕਾ ਕਰਨ ਲੱਗੇ ਸਿੰਮੀ ਦਾ? ਅਗਲੇ ਨਾ ਠਾਕਾ ਲਾਏ ਉਹਨੂੰ ਤੇ ਤੁਹਾਨੂੰ ਦੱਸਿਆ ਤੱਕ ਨਹੀਂ ਹੈਗਾ। ਵੱਡੇ ਬਣੇ ਫਿਰਦੇ ਓਦਾਂ ਤੁਸੀਂ। ਨਹੀਂ ਹੁਣ ਮੈਨੂੰ ਦੱਸੋ, ਹੁਣ ਕਿੱਥੇ ਗਈ ਨਾ ਉਹ ਤੁਹਾਡੀ ਵੱਡੀ ਹੀ? ਪੁੱਛਣ ਦਾ ਫਰਜ਼ ਤੇ ਬਣਦਾ ਸੀ ਨਾ ਕਿ ਮੰਮੀ ਠਾਕਾ ਲਾਉਣਾ ਵਾ, ਕਿੱਦਾਂ ਕਰੀਏ? ਦੱਸਿਆ ਨਹੀਂ ਤੁਹਾਨੂੰ ਇੱਕ ਵਾਰ ਵੀ।
ਠਾਕਾ ਲਾਏ ਆ? ਮੈਨੂੰ ਵੇਖ ਲਾ ਕੁਛ ਨਹੀਂ ਦੱਸਿਆ। ਮੈਨੂੰ ਆਂਦਾ ਤਾਂ ਪੈਸੇ ਚਾਹੀਦੇ ਆ ਵੀ ਜ਼ਰੂਰੀ ਕੰਮ ਆ, ਮੈਨੂੰ ਚਾਹੀਦੇ ਆ ਜ਼ਰੂਰ, ਮੈਂ ਘਰ ਦਾ ਸਮਾਨ ਲਿਆਉਣਾ ਵਾ। ਤੇ ਇਹਦਾ ਹਾਲ ਵੇਖ ਕਿੱਦਾਂ ਦਾ ਮੁੰਡਾ ਵਾ, ਮੇਰੇ ਤੋਂ ਚੋਰੀਆਂ ਕਮਾਉਂਦੇ ਆ। ਕੋਈ ਗੱਲ ਨਹੀਂ, ਮੈਂ ਜਾਨੀ ਇਹਦੇ ਵੱਲ, ਕਰਨੀ ਇਹਦੀ ਖਾਤਰ।
ਹੁਣ ਜਾਣ ਦਾ ਕੀ ਫਾਇਦਾ ਵਾ? ਬੜੇ ਬਣਾਏ ਆ ਨਾ ਤੁਸੀਂ ਆਪਣੇ ਵੀ ਨਾ ਮੇਰੇ ਵੱਡੇ ਨਹੁੰ ਪੁੱਤ ਵਾ, ਮੈਂ ਉਹਨਾਂ ਨੂੰ ਨਹੀਂ ਕੁਝ ਵੀ ਕਹਿਣਾ। ਉਹ ਤੁਹਾਨੂੰ ਕਿੰਨਾ ਕੁ ਪੁੱਛ ਕੇ ਜਾਂਦੇ ਆ? ਜਦੋਂ ਪੈਸੇ ਲੈਣ ਆਇਆ ਸੀ ਉਹਦਾ ਫਰਜ਼ ਨਹੀਂ ਬਣਦਾ ਦੱਸਣ ਦਾ?
ਮੈਂ ਪੁੱਛਿਆ ਵੀ ਸਹੀ ਤੇ ਮੈਨੂੰ ਉਹਨੇ ਦੱਸਿਆ ਹੀ ਨਹੀਂ ਕੁਛ ਵੀ। ਆਂਦਾ ਨਹੀਂ, ਘਰ ਵਾਸਤੇ ਚਾਹੀਦੇ, ਸੌਦਾ ਪੱਤਾ ਲਿਆਉਣਾ ਵਾ।
ਉਹ ਬਸ ਮੰਮੀ ਕੋਈ ਵੀ ਨਹੀਂ ਦੱਸਦਾ, ਠੀਕ ਵਾ ਨਾ? ਹਰ ਕੋਈ ਆਪਣੇ ਘਰ ਨਾ ਸਿਆਣਾ ਹੁੰਦਾ ਵਾ, ਨਿਆਣਾ ਕੋਈ ਵੀ ਨਹੀਂ ਅੱਜ ਕੱਲ ਹੈਗਾ, ਜਿੱਥੇ ਤੱਕ ਹਿਸਾਬ ਲਾਇਆ ਵਾ ਮੈਂ।
ਕੀ ਪਤਾ ਉਹਨਾਂ ਤਾਂ ਕਰਕੇ ਨਹੀਂ ਰੌਲਾ ਪਾਇਆ ਵੀ ਅੱਗੇ ਰਿਸ਼ਤਾ ਟੁੱਟ ਗਿਆ ਸੀ, ਇਸੇ ਕਰਕੇ ਨਹੀਂ ਪਾਇਆ ਹੋਊਗਾ ਰੌਲਾ ਵੀ ਅੱਗੇ ਵੀ ਟੁੱਟ ਹੀ ਗਿਆ ਸੀ।
ਕਿੱਡੇ ਨੋਟ ਕੱਢ ਕੱਢ ਦੇਂਦੇ ਸੀ। ਦੱਸ ਮੰਮੀ ਰਿਸ਼ਤਾ ਟੁੱਟ ਗਿਆ ਤੇ ਕੀ ਗੱਲ ਸਾਨੂੰ ਨਹੀਂ ਦੱਸਣਾ, ਤੁਹਾਨੂੰ ਹੀ ਦੱਸ ਦਿੰਦੇ।
ਕੋਈ ਗੱਲ ਨਹੀਂ, ਮੈਂ ਪੁੱਛ ਲੈਣੀ ਆ ਉਹਨਾਂ ਨੂੰ ਵੀ ਮੈਂ ਕਿਹੜੇ ਤੁਹਾਡੇ ਰਿਸ਼ਤੇ ਤਰਾਉਂਦੀ।
ਵੱਡਿਆਂ ਦਾ ਤੇ ਵੱਡਿਆਂ ਦਾ ਤੇ ਬੰਦਾ ਰੱਖਦਾ ਹੀ ਨਾ ਲਿਆਈ ਥੋੜਾ ਵੀ ਚੱਲ ਸਿਆਣਾ ਬੰਦਾ ਨਾ ਉਹਦੀ ਉਧਰ ਮਾਂ ਹੈਗੀ ਹੈ ਨਾ ਕੋਈ ਪਿਓ ਆ, ਸਿਆਣਾ ਬੰਦਾ ਤੇ ਕੋਈ ਨਹੀਂ।
ਆਹੋ,
ਚਲੋ ਸੱਸ ਨੂੰ ਨਾਲ ਲੈ ਜਾਂਦੀ ਵੀ ਚੱਲ ਮੰਮੀ ਜਾਣਾ ਵਾ ਆਪਾਂ ਤੇ ਨਾਲ ਚੱਲ ਜਿਓ ਸਾਡੇ। ਇੱਕ ਵਾਰ ਵੀ ਉਹਨੇ ਕਿਹਾ?
ਪਰ ਦਿਮਾਗ ਦਿਮਾਗ ਹੁੰਦਾ ਤਾਂ ਫੇਰ ਹੀ ਨਾ।
ਤੇ ਤੁਸੀਂ ਤੇ ਕਹਿੰਦੇ ਦਿਮਾਗ ਹੀ ਬੜੇ ਉਹਨਾਂ ਦੇ, ਉਹਨਾਂ ਨਾਲ ਦਾ ਕੋਈ ਹੈ ਹੀ ਨਹੀਂ ਹੈ।
ਉਹ ਇਕੱਲੇ ਕੋਈ ਗੱਲ ਨੀ।
ਸਾਰਿਆਂ ਨੇ ਰੁਪਿੰਦਰ ਨਹੀਂ ਬਣ ਜਾਣਾ ਕਿ ਮਗਰ ਮਗਰ ਤੁਰੀ ਫਿਰਦੀ ਹੈ ਤੁਹਾਡੇ ਕਿ ਮੰਮੀ ਆਹ ਕੰਮ ਕਰ ਲਓ, ਮੰਮੀ ਆਹ ਕੰਮ ਏਦਾਂ ਕਰਨਾ। ਕੋਈ ਨਹੀਂ ਪੁੱਛਦਾ ਅੱਜ ਕੱਲ, ਠੀਕ ਵਾ ਨਾ?
ਮੈਨੂੰ ਪਤਾ ਨਹੀਂ ਪੁੱਛਦਾ, ਪਰ ਉਹਨਾਂ ਦਾ ਫਰਜ਼ ਹੀ ਮੈਨੂੰ ਦੱਸਣ ਦਾ।
ਤੇ ਤਾਂ ਗੁਣ ਗਾਉਂਦੇ ਸੀ ਉਦਣ ਉਹਦੇ ਵੀ ਨਹੀਂ ਸੰਦੀਪ ਬੜੀ ਚੰਗੀ ਹੈ। ਹੁਣ ਪਤਾ ਲੱਗਾ ਸੰਦੀਪ ਦਾ ਕੀ ਰੰਗ ਵਿਖਾ ਲੈਂਦੀ ਹੈ।
ਸੰਦੀਪ ਨੇ ਕੀ ਦੱਸਣਾ ਜੇ ਮੇਰੇ ਮੁੰਡੇ ਨੇ ਨਹੀਂ ਮੈਨੂੰ ਦੱਸਿਆ? ਮੁੰਡਾ ਚੁੱਪ ਕਰਕੇ ਪੈਸੇ ਲੈ ਕੇ ਗਾਂਹ ਗਿਆ। ਮੈਂ ਉਹੀ ਗੱਲ ਕਿ ਮੁੰਡਾ ਬੜਾ ਚਲਾਕ ਨਿਕਲਿਆ।
ਤੇ ਮੁੰਡਾ ਤੁਹਾਡਾ ਵਾ। ਉਹ ਆਪਣੇ ਉਹਨੇ ਵੱਸ ਦੇ ਵਿੱਚ ਕੀਤਾ, ਜਿੱਦਾਂ ਉਹ ਕਹੂਗੀ ਉਦਾਂ ਉਹਨੇ ਕਰਨਾ। ਉਹਦਾ ਸਹੁਰਿਆਂ ਦਾ ਹੋਇਆ ਮਰ ਚੱਲਿਆ ਵਾ, ਉਹਨੂੰ ਮਾਂ ਪਿਓ ਦੇ ਨਾਲ ਕੀ ਲੱਗੇ?
ਹਮ। ਉਹ ਆਂਦਾ ਨਾ ਕਿ ਇਹਨਾਂ ਨੇ ਭਾਨੀ ਮਾਰੀ ਆ, ਤਾਂ ਹੀ ਨਹੀਂ ਦੱਸ ਕੇ ਗਿਆ ਫਿਰ।
ਮਾਰੀ ਭਾਨੀ ਸਾਨੂੰ ਲੋੜ ਮਾਰਨ ਦੀ, ਸਾਡੇ ਵੱਲੋਂ ਭਾਵੇਂ ਜਿੱਥੇ ਮਰਜ਼ੀ ਕਰਨ।
ਆਂਦੇ ਨੇ ਚੁੱਪ ਕੀਤੇ ਕਰ ਲੈਨੇ ਆ, ਚਲਾਕ ਬੜੇ।
ਉਹ ਜਾ ਠਾ ਮੰਮੀ, ਫੇਰ ਗੱਲ ਉਹਨਾਂ ਦੀ ਕਰੀ ਜਾਂਦੀ ਹੈ ਨਾ ਵਿੱਚ।
ਨਹੀਂ ਨਹੀਂ, ਮੈਂ ਪੁੱਛ ਨਹੀਂ, ਤੂੰ ਫਿਕਰ ਨਾ ਕਰ, ਮੈਂ ਜਾਨੀ ਉਹਦੇ ਵੱਲ।
ਸਾਡੇ ਵੱਲੋਂ ਜਾ ਭਾਵੇਂ ਨਾ ਜਾ, ਪਰ ਤੈਨੂੰ ਮੈਂ ਗੱਲ ਦੱਸ ਦਿੱਤੀ ਆ ਵੀ ਇੰਨਾ ਕੁ ਗੁਣ ਪਾਉਂਦੇ ਹੀ ਤੇਰਾ ਘਰ ਹੋਈਦਾ ਵੀ।
ਹਾਂ, ਵੀ ਮੇਰੇ ਕੋਲ ਪੈਸੇ ਤਾਂ ਲੈਣ ਆਇਆ ਸੀ, ਮੈਨੂੰ ਦੱਸਣਾ ਹੀ ਨਹੀਂ।
ਮੈਨੂੰ ਹੁਣ ਇਸ ਗੱਲ ਦਾ ਕੀ ਪਤਾ।
ਕੋਈ ਗੱਲ ਨਹੀਂ, ਮੈਂ ਪੁੱਛਣੀ ਆ ਇਹਨਾਂ ਦੀ ਤਾਂ ਖਾਤਰ ਕਰਕੇ ਆਉਣੀ ਚੰਗੀ ਤਰ੍ਹਾਂ। ਜਿਹੜਾ ਭੂਏ ਚੜਿਆ ਇੰਨਾ। ਪਿੰਦਰ ਵੀ ਸੱਚੀ ਆ ਹੈਂ, ਵੀ ਜਦੋਂ ਮੈਂ ਪੈਸੇ ਦਿੱਤੇ ਆ ਤੇ ਉਹਨੇ ਫਿਰ ਗੱਲਾਂ ਕਰਨੀਆਂ ਨੇ ਮੈਨੂੰ। ਇਹਨਾਂ ਦਾ ਫਰਜ਼ ਤੇ ਹੈ ਹੀ ਨਾ ਵੀ ਦੱਸ ਕੇ ਜਾਵਾਂ, ਮੰਮੀ ਆਹ ਕੰਮ ਕਰਨ ਲੱਗੇ। ਤੁਰਿਆ ਵੀ ਕਿਹੜਾ ਜਾਂਦਾ ਅੰਤਰਾ। ਨੀ ਸੰਦੀਪ,
ਮੰਮੀ ਆ ਜਾਓ, ਮੰਮੀ ਅੰਦਰ ਆ ਜਾਓ।
ਇੱਧਰ ਆ। ਹਾਂ,
ਤੁਸੀਂ ਠੀਕ ਨਹੀਂ ਹੈਗੇ ਤੇ ਘਰ ਬਹਿ ਜਾਂਦੇ ਰਮਾਨ ਨਾਲ।
ਰਮਾਨ ਨਾਲ ਤੇ ਮੈਂ ਬਹਿਣਾ। ਮੇਰੀ ਗੱਲ ਸੁਣ, ਤੂੰ ਬੜੀ ਚਾਤਰ ਵਾਂ।
ਹੁਣ ਕੀ ਹੋ ਗਿਆ ਮੰਮੀ?
ਤੂੰ ਦਲਜੀਤ ਨੂੰ ਮੇਰੇ ਵੱਲ ਪੈਸੇ ਲੈਣ ਘੱਲਿਆ ਤੇ ਇੰਨਾ ਨਹੀਂ ਉਹਨੇ ਦੱਸਿਆ ਮੈਨੂੰ ਵੀ ਕਾਹਦੇ ਲਈ ਪੈਸੇ ਮੰਗਾਏ ਨੇ। ਤੇਰਾ ਫਰਜ਼ ਨਹੀਂ ਦੱਸਣ ਦਾ ਮੈਨੂੰ? ਤੁਹਾਡਾ ਫਰਜ਼ ਨਹੀਂ ਮੈਨੂੰ ਦੱਸਣ ਦਾ ਵੀ ਠਾਕਾ ਲਾਉਣਾ ਵਾ, ਚਾਹੇ ਕੀ ਕਰਨ ਚੱਲੇ ਜੇ, ਮੁੰਡਾ ਵੇਖਣ ਚੱਲੇ, ਕਿੱਥੇ ਚੱਲੇ ਜੇ?
ਮੰਮੀ, ਗਵਾਂਢਾਂ ਨੇ ਤੁਹਾਡੇ ਕੰਨ ਭਰ ਦਿੱਤੇ ਆ। ਮੈਨੂੰ ਤੇ ਇਹ ਗੱਲ ਦਾ ਪਹਿਲਾਂ ਹੀ ਪਤਾ ਸੀ ਕਿ ਉਹਨੇ ਜਾ ਕੇ ਦੱਸਣਾ ਹੀ ਦੱਸਣਾ ਤੁਹਾਨੂੰ। ਜੇ ਰਿਸ਼ਤਾ ਹੋ ਗਿਆ ਵਾ, ਤੁਹਾਨੂੰ ਸਗੋਂ ਖੁਸ਼ੀ ਮਨਾਉਣੀ ਚਾਹੀਦੀ ਆ, ਤੁਹਾਨੂੰ ਵਧਾਈ ਦੇਣੀ ਚਾਹੀਦੀ ਆ, ਤੁਸੀਂ ਲੜਨ ਆ ਗਏ ਆ।
ਵਧਾਈ ਮੈਂ ਕਿੱਦਾਂ ਦਵਾਂ ਜਦੋਂ ਮੈਂ ਮੁੰਡੇ ਨੂੰ ਪੁੱਛਿਆ ਤੇ ਮੈਨੂੰ ਇੱਕ ਵਾਰ ਨਹੀਂ ਦੱਸਿਆ। ਉਹ ਮੇਰਾ ਮੁੰਡਾ ਵਾ ਕੋਈ? ਗਵਾਂਢਣ ਆਣ ਕੇ ਦੱਸਣ ਡਈ ਆ। ਮੁੰਡਾ ਤਾਂ ਨਹੀਂ ਨਾ ਮੇਰਾ ਮੁੰਡਾ ਬਣਿਆ, ਉਹਨੇ ਤਾਂ ਨਹੀਂ ਨਾ ਮੈਨੂੰ ਦੱਸਿਆ। ਮੈਂ ਪੁੱਛਿਆ ਵੀ ਸਹੀ ਦੋ ਤਿੰਨ ਵਾਰੀ ਵੀ ਕੀ ਕਰਨੇ ਆ ਪੈਸੇ।
ਕਿਸੇ ਦੇ ਕੰਮ ਵਿੱਚ ਖੁਸ਼ ਹੋਈਦਾ ਵਾ। ਅਸੀਂ ਤੇ ਡਰਦੇ ਨੇ ਤਾਂ ਨਹੀਂ ਦੱਸਿਆ ਕਿ ਅੱਗੇ ਵੀ ਭਾਨੀ ਵੱਜ ਗਈ ਆ। ਤੇ ਕੋਈ ਗੱਲ ਨਹੀਂ, ਜੇ ਤੁਹਾਨੂੰ ਪਤਾ ਲੱਗ ਗਿਆ ਵਾ, ਤੁਸੀਂ ਖੁਸ਼ੀ ਮਨਾਓ। ਆਜੋ ਬਹਿ ਕੇ ਗੱਲ ਕਰ ਲੈਨੇ ਆ, ਤੁਸੀਂ ਠੀਕ ਤੇ ਹੈ ਨਹੀਂ ਆ।
ਮੈਂ ਕਾਹਲੀ ਬਵਾਂ ਜਦੋਂ ਤੁਸੀਂ ਮੇਰੇ ਨਾਲ ਨਾਂ ਨਹੀਂ ਲੈਂਦੇ ਕਾਹੇ ਕੰਮ ਦਾ, ਕੋਈ ਕਰਨਾ ਵਾ ਚਾਹੇ ਨਹੀਂ ਕਰਨਾ, ਤੁਹਾਡਾ ਫਰਜ਼ ਨਹੀਂ ਵੱਡੀ ਆ ਤੇ ਦੱਸੀਏ, ਪੁੱਛੀਏ ਉਹਨੂੰ ਵੀ ਕੀ ਕਰੀਏ ਨਾ ਕਰੀਏ।
ਤੇ ਮੰਮੀ ਦੱਸ ਹੀ ਦੇਣਾ ਸੀ।
ਉਹ ਮੰਮੀ ਕੀ ਗੱਲ ਹੋ ਗਈ ਆ, ਰੌਲਾ ਪਾਇਆ ਵਾ?
ਜਾ ਜਾ ਤੁਰਿਆ ਚੱਲ, ਤੂੰ ਵੀ ਆਇਆ ਵੱਡਾ ਚਾਤਰਾ, ਪੈਸੇ ਲੈਣ ਤੈਨੂੰ ਆ ਗਿਆ ਹੀ ਰਾਹ, ਉਹਦਾ ਮੈਨੂੰ ਦੱਸ ਕੇ ਨਹੀਂ ਆਇਆ ਵੀ ਕੀ ਕਰਨੇ ਕੀ ਨਹੀਂ।
ਸੰਦੀਪ, ਕੀ ਗੱਲ ਹੋ ਗਈ ਆ?
ਹੋਇਆ ਵਾ।
ਮੰਮੀ ਗੁੱਸਾ ਕਰਨ ਡੇ ਆ ਕਿ ਮੈਨੂੰ ਨਹੀਂ ਦੱਸਿਆ ਰਿਸ਼ਤਾ ਪੱਕਾ ਹੋ ਗਿਆ ਵਾ।
ਉਹ ਮੇਰੀ ਗੱਲ ਸੁਣ ਮੰਮੀ, ਹੁਣ ਇਹ ਰੌਲਾ ਪਾ ਕੇ ਜਾਂਦੇ ਇੱਥੇ? ਰਿਸ਼ਤਾ ਪੱਕਾ ਹੋ ਗਿਆ ਫੇਰ ਹੀ ਦੱਸਣਾ ਆਪਾਂ।
ਤੇ ਤੇਰਾ ਫਰਜ਼ ਨਹੀਂ ਜਦੋਂ ਮੈਂ ਪੁੱਛਿਆ ਤੂੰ ਦੱਸਿਆ ਨਹੀਂ, ਮੈਂ ਭਾਨੀ ਮਾਰ ਦੇਣੀ ਸੀ।
ਉਹ ਮੰਮੀ, ਆਪਾਂ ਤਾਂ ਨਹੀਂ ਦੱਸਿਆ, ਅਸੀਂ ਡਰਨ ਦੇ ਸੀ, ਸਾਡੇ ਨਾਲ ਅੱਗੇ ਕੰਮ ਹੋ ਗਿਆ ਵਾ।
ਡਰਦੇ ਸੀ ਤੁਸੀਂ, ਪਰ ਮੈਂ ਕੀ ਕਰਨਾ ਸੀ, ਮੈਨੂੰ ਨਹੀਂ ਦੱਸਿਆ ਤੂੰ ਇੱਕ ਵਾਰੀ ਵੀ। ਮੈਂ ਜਦੋਂ ਤੈਨੂੰ ਪੁੱਛਿਆ,
ਗਵਾਂਢਣ ਦੇ ਕੰਮ ਵੇਖ ਲਓ ਉਹਨੇ ਜਾ।
ਤੁਹਾਨੂੰ ਮੈਂ ਕਿਹਾ ਵਾ ਨਾ ਗੱਲ ਕਰਿਆ ਕਰੋ ਕਿਸੇ ਨਾਲ।
ਅਸੀਂ ਕਿਸੇ ਨਾਲ ਗੱਲ ਨਹੀਂ ਕੀਤੀ, ਅਸੀਂ ਤੇ ਆਪਸ ਵਿੱਚ ਗੱਲਾਂ ਕਰਨ ਡੀਆਂ ਸੀ ਤੇ ਉਹਨੇ ਕਿਤੇ ਸੁਣ ਲਿਆ, ਉਹਨੇ ਜਾ ਕੇ ਮੰਮੀ ਨੂੰ ਦੱਸਤਾ।
ਕੋਈ ਗੱਲ ਨਹੀਂ, ਮੈਂ ਜਾ ਕੇ ਕਲਾਸ ਲਾਉਣਾ ਨਾ ਉਹਦੀ ਜਾ ਕੇ। ਇਹ ਦਿਮਾਗ ਖਰਾਬ ਆ ਇਹਦਾ।
ਗਵਾਂਢਣ ਨੇ ਦੱਸਿਆ ਨਾ, ਤੂੰ ਤੇ ਨਹੀਂ ਨਾ ਪੁੱਤ ਬਣਿਆ, ਤੂੰ ਤੇ ਨਹੀਂ ਦੱਸਿਆ।
ਚਲੋ ਜੇ ਪਤਾ ਲੱਗ ਹੀ ਗਿਆ ਵਾ ਤੇ ਮੰਮੀ ਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵਾ, ਮੰਮੀ ਤੇ ਔਖੇ ਹੋਣ ਡੇ ਅੱਗਿਓਂ।
ਨਹੀਂ, ਔਖੀ ਕਿਹੜੀ ਗੱਲ ਹੋਣ ਡੇ ਹੋ? ਸਗੋਂ ਆ ਕੇ ਕੋਈ ਵਧਾਈ ਦੋ ਕੋਈ।
ਵਧਾਈ ਮੈਂ ਕਾਹਦੀ ਦਵਾਂ, ਮੈਨੂੰ ਦੱਸਿਆ ਸੀ? ਤੇਰਾ ਫਰਜ਼ ਨਹੀਂ ਦੱਸਣ ਦਾ, ਮਾਂ ਹੀ ਤੇਰੀ ਮੈਂ।
ਸਿਖਾਤਾ ਹੋਣਾ ਰੁਪਿੰਦਰ ਨੇ, ਉਹ ਆ ਕੇ ਬੋਲੀ ਜਾਣ ਡੇ ਹੋ।
ਪਿੰਦਰ ਨੇ ਕੋ ਸਿਖਾ ਲਿਆ, ਮੈਨੂੰ ਨਹੀਂ ਦੁੱਖ ਆਉਂਦਾ ਜਿਹਨੇ ਨੋਟ ਦਿੱਤੇ ਕੱਢ ਕੇ ਅੰਦਰੋਂ।
ਤੇ ਨੋਟ ਵਾਪਸ ਵੀ ਕਰਨੇ ਫਿਰ ਮੰਮੀ, ਜੇ ਆਹ ਗੱਲ ਵਾ ਤੇ।
ਵਾਪਸ ਕਰਨੇ ਤੂੰ ਟਾਈਮ ਤੇ ਸਾਰਿਆ ਨਾ ਤੇਰਾ ਮੈਂ,
ਮੰਮੀ, ਜੇ ਪੈਸੇ ਦਿੱਤੇ ਨਾ ਤੁਸੀਂ ਤੇ ਮੈਂ ਕਿਹੜਾ ਭੁੱਲਣਾ ਵਾ ਕਦੀ। ਮੇਰੀ ਮਾਂ ਨੇ ਮੈਨੂੰ ਪੈਸੇ ਦਿੱਤੇ ਸੀ, ਮੇਰਾ ਟਾਈਮ ਸਾਰਿਆ ਵਾ।
ਪਰ ਮੈਨੂੰ ਤਾਂ ਦੁੱਖ ਹੈ ਨਾ, ਤੂੰ ਮੈਨੂੰ ਦੱਸਿਆ ਨਹੀਂ।
ਉਹ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਵਿਆਹ ਤੇ ਲੈ ਜਾਂਗੇ, ਕਿੱਡੀ ਕੀ ਗੱਲ ਵਾ।
ਵਿਆਹ 'ਚ ਲੈ ਜਾਵਾਂਗੀ ਹੁਣ, ਉਹ ਮੈਨੂੰ ਸੌ ਸੌ ਗੱਲਾਂ ਕਰਨ ਡਈ ਨਾ, ਤੂੰ ਕੱਢ ਕੇ ਦੇ ਅੰਦਰੋਂ ਪੈਸੇ।
ਹੁਣ ਉਹਦੀ ਤੇ ਚਾਰ ਮੱਚ ਗਈ ਨਾ।
ਉਦਣ ਕਿਹੜੀ ਘੱਟ ਗੱਲਾਂ ਕੀਤੀਆਂ ਉਹਨੇ? ਪੈਸੇ ਮੈਂ ਤੁਹਾਡੇ ਕੋਲ ਲੈ ਕੇ ਆਇਆ ਵਾਂ, ਗੱਲਾਂ ਉਹ ਮੈਨੂੰ ਸੁਣਾਈ ਜਾਣ ਡਈ ਸੀ, ਸੌ ਸੌ ਗੱਲਾਂ ਕੀਤੀਆਂ ਉਹਨੇ ਮੈਨੂੰ।
ਗੱਲਾਂ ਸੁਣਾਈ ਤੇ ਉਹ ਨਾ ਫਿਰ ਇਦਾਂ ਹੀ ਸੁਣਾਉਣੀਆਂ ਨੇ, ਤੁਸੀਂ ਗਾਮ ਹੀ ਇਹੋ ਜਿਹੇ ਕਰਦੇ ਜੇ।
ਮੈਂ ਤੁਹਾਨੂੰ ਕਿਹਾ ਸੀ ਨਾ, ਨਾ ਜਾਓ ਮੰਮੀ ਵੱਲ, ਮਾਰਤੇ ਨਾ ਮਿਹਣੇ, ਸੁਣ ਲਓ ਗੱਲਾਂ ਹੁਣ।
ਮਿਹਣੇ ਮਾਰਨ ਦਾ ਇਹ ਚ ਕੋਈ ਨਹੀਂ ਆ, ਪਰ ਮੈਂ ਤੁਹਾਡਾ ਫਰਜ਼ ਨਹੀਂ ਆ ਦੱਸਣ ਦਾ ਮੈਨੂੰ।
ਤੇ ਮੰਮੀ ਤੁਸੀਂ ਇੰਨੀ ਵਾਰ ਸੁਣਾਤਾ, ਮਿਹਣੇ ਮਾਰਨ ਵਾਲੀ ਗੱਲ ਹੁੰਦੀ ਆ।
ਹੂੰ ਜਿੱਦਾਂ ਤੁਸੀਂ ਮੈਨੂੰ ਪਿੱਛੇ ਪਾਈ ਜਾਣ ਡੇ ਜੇ ਨਾ, ਮੇਰੇ ਪੈਸੇ ਨਾ ਕੱਲ੍ਹ ਜਾਂ ਪਰਸੋਂ ਮੋੜਦੀ ਮੇਰੇ, ਜਿਹੜਾ ਤੂੰ ਪਖੰਡ ਫੜਿਆ।
ਉਹ ਮੰਮੀ ਠੀਕ ਤੁਸੀਂ ਹੈ ਨਹੀਂ ਹੋ ਤੇ ਡਾਂਗ ਜੀ ਲੈ ਕੇ ਲੜਨ ਆ ਗਏ ਤੁਸੀਂ।
ਤੇ ਫਿਰ ਗੁੱਸਾ ਨਹੀਂ ਬੰਦੇ ਨੂੰ ਆਉਂਦਾ? ਜੇ ਮੈਂ ਦੋ ਤਿੰਨ ਵਾਰੀ ਤੈਨੂੰ ਪੁੱਛਿਆ, ਤੂੰ ਮੈਨੂੰ ਇੱਕ ਵਾਰੀ ਨਹੀਂ ਦੱਸਿਆ।
ਓਏ ਆਜੋ ਅੰਦਰ ਬਹਿ ਕੇ ਚਾਹ ਪੀ ਲਓ, ਆਜੋ। ਉਹ ਆਜੋ ਚਾਹ ਪੀਏ ਆਪਾਂ, ਆਜੋ।
ਮੈਂ ਨਹੀਂ ਚਾਹ ਪੀਣੀ, ਮੈਂ ਚੱਲੀ ਆ।
ਉਹ ਗੱਲ ਤਾਂ ਸੁਣ ਮਤਾ, ਆ ਜਾਗਾ।
ਜਾ ਜਾ ਗਾਂ, ਤੂੰ ਇਹਦੀ ਸੁਣ ਤੇ ਇਹਨੂੰ ਪਿਆਲ ਚਾਹ।
ਸਾਰਾ ਨਾ ਰੁਪਿੰਦਰ ਨੇ ਭੜਕਾਇਆ ਵਾ।
ਨਹੀਂ ਮੈਨੂੰ ਕਾਹਲੀ ਉਹਨੇ ਭੜਕਾਇਆ ਵਾ? ਹੈਂ, ਤੇਰੀਆਂ ਬੇੜੀਆਂ 'ਚ ਵੱਟੇ ਪਏ ਨੇ ਜਿਹੜੀਆਂ ਤੂੰ ਗੱਲਾਂ ਕਰਨੀ ਆ, ਜਿਹੜੀਆਂ ਤੂੰ ਪਿੱਛੇ ਪਾਉਣ ਡਈ ਆ ਮੁੰਡੇ ਨੂੰ ਭੜਕਾ ਭੜਕਾ ਕੇ।
ਤੁਰਿਆ ਮੰਮੀ ਕੋ ਜਾਣ ਨਹੀਂ ਡਿਆ ਤੇ ਕਿੱਡੀ ਛੇਤੀ ਲੜਨ ਆ ਗਏ ਆ। ਸਗੋਂ ਖੁਸ਼ੀ ਨਹੀਂ ਮਨਾਉਣ ਡੇ ਕਿ ਚੱਲ ਰਿਸ਼ਤਾ ਹੋ ਗਿਆ ਵਾ।
ਓਏ ਉਹਨੇ ਭੜਕਾਇਆ ਵਾ ਰੁਪਿੰਦਰ ਨੇ, ਜੋ ਉਹ ਕਿਹਾ ਉਹ ਆ ਕੇ ਬੋਲਣ ਡੇ ਆ।
ਮੈਨੂੰ ਤੇ ਗਵਾਂਢਣ ਦੀ ਹੁੰਦੀ ਆ, ਉਸੇ ਵੇਲੇ ਜਾ ਕੇ ਕੰਨਾਂ 'ਚ ਫੂਕ ਮਾਰਤੀ ਉਹਨੇ।
ਉਹ ਗਵਾਂਢ ਨਾਲ ਮੈਂ ਗੱਲ ਕਰਦਾ ਜਾ ਕੇ, ਠੀਕ ਹੈ ਨਾ? ਤੂੰ ਟੈਨਸ਼ਨ ਨਾ ਲੈ, ਤੂੰ ਚੱਲ ਅੰਦਰ।
ਤੁਸੀਂ ਹੁਣ ਜ਼ਿਆਦਾ ਬੋਲਿਓ ਨਾ ਜਾ ਕੇ। ਨਵਾਂ ਸਿਆਪਾ ਪੈ ਗਿਆ ਵਾ। ਇਹੋ ਸੋਚਦੀਆਂ ਹੋਣੀਆਂ ਵਾ ਕਿ ਸਾਡੇ ਨਾਲ ਨਹੀਂ ਗੱਲ ਕੀਤੀ, ਅਸੀਂ ਤੇ ਭਾਨੀ ਮਾਰਨੀ ਸੀ।
ਨਹੀਂ ਮੇਰੀ ਸੁਣੋ ਗੱਲ, ਜੇ ਕਿਸੇ ਨੇ ਕੋਈ ਗੱਲ ਕਰੀ ਤੇ ਢਿੱਡ 'ਚ ਪਚਦੀ ਨਹੀਂ ਹੁੰਦੀ।
ਕੀ ਗੱਲ ਹੋਈ ਦਲਜੀਤ ਜੀ, ਇੰਨਾ ਔਖਾ ਬੋਲਣ ਡਿਆ ਵਾ?
ਔਖਾ ਕਿਉਂ ਮੈਂ ਬੋਲਣਾ ਵਾ? ਜਿਹੜਾ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ ਰਿਸ਼ਤਾ ਹੋ ਗਿਆ ਕੁੜੀ ਦਾ, ਤੁਸੀਂ ਜਾ ਕੇ ਮੂੰਹ ਚੁੱਕ ਕੇ ਉਧਰ ਦੱਸਤਾ ਵਾ।
ਮੈਨੂੰ ਤਾਂ ਖੁਸ਼ੀ ਬੜੀ ਹੋਈ ਹੈ, ਮੈਂ ਤਾਂ ਗੈ- ਦੱਸਣ ਗਈ ਖੁਸ਼ੀ 'ਚ ਕਿ ਚਲ ਉਹਨਾਂ ਨੂੰ ਦੱਸ ਆਉਣੀ ਆ।
ਉਹ ਖੁਸ਼ੀ ਨਹੀਂ ਹੋਈ, ਤੁਹਾਡੇ ਢਿੱਡ 'ਚ ਗੱਲ ਨਹੀਂ ਆ ਵੱਜਦੀ, ਚੁੱਕ ਕੇ ਬਸ ਮਿੰਟ ਮਿੰਟ ਉਧਰ ਦੱਸਤੀ ਆ।
ਏਦਾਂ ਦੀ ਗੱਲ ਕੋਈ ਨਹੀਂ ਹੈ ਦਲਜੀਤ, ਮੈਂ ਤਾਂ ਉਹਨਾਂ ਨੂੰ ਦੱਸਣ ਗਈ, ਮੈਂ ਉਹਨਾਂ ਨੂੰ ਪਤਾ ਹੋਣਾ ਵਾ, ਮੈਂ ਤਾਂ ਉਹਨਾਂ ਨੂੰ ਵਧਾਈ ਦੇਣ ਗਈ ਸੀ।
ਉਹਨਾਂ ਨੂੰ ਕਹਦਾ ਪਤਾ ਨਾ, ਤੁਹਾਨੂੰ ਸਾਰਾ ਪਤਾ ਵਾ ਕਿ ਆਪਾਂ ਕਿਸੇ ਨਾਲ ਨਹੀਂ ਗੱਲ ਕੀਤੀ। ਅੱਗੇ ਸਾਡੇ ਨਾਲ ਜੋ ਹੈ ਤੁਹਾਨੂੰ ਵੀ ਪਤਾ ਵਾ ਕਿ ਲੋਕੀ ਭਾਨੀ ਮਾਰਦੇ ਆ।
ਦਲਜੀਤ, ਹੌਸਲੇ ਨਾਲ ਗੱਲ ਕਰ, ਮੈਂ ਕਿਸੇ ਬਗਾਨਿਆਂ ਨੂੰ ਨਹੀਂ ਦੱਸ ਕੇ ਆਈ, ਤੁਹਾਡੇ ਆਪਣਿਆਂ ਨੂੰ ਦੱਸ ਕੇ ਆਈ ਆ।
ਮੈਂ ਹੌਸਲੇ ਨਾਲ ਕਿੱਦਾਂ ਗੱਲ ਕਰਾਂ? ਮੰਮੀ ਉਸ ਲਈ ਸਾਡੇ ਨਾਲ ਲੜਨ ਆ ਗਏ ਸੀ ਕਿ ਤੁਸੀਂ ਮੈਨੂੰ ਦੱਸਿਆ ਨਹੀਂ ਆ, ਮੈਂ ਉਹਨਾਂ ਕੋਲ ਪੈਸੇ ਲੈ ਕੇ ਗਿਆ ਸੀ। ਗੱਲਾਂ ਮਾਰਦੇ ਆ। ਮੇਰੀ ਸੁਣ ਲਓ ਗੱਲ, ਅੱਜ ਤੋਂ ਬਾਅਦ ਨਾ ਸਾਡੀ ਕੋਈ ਗੱਲ ਨਹੀਂ ਦੱਸਣੀ ਕਿਸੇ ਨੂੰ ਵੀ।
ਇਹ ਤੇ ਇੰਨੀ ਕੁ ਗੱਲ ਤੇ ਔਖਾ ਹੋਣ ਡਿਆ ਵਾ, ਜੇ ਕਿਤੇ ਮੈਂ ਜ਼ਿਆਦਾ ਬੋਲਦੀ ਇਹਨਾਂ ਨੇ ਤੇ ਮੈਨੂੰ ਆਪਣੇ ਘਰ ਨਹੀਂ ਸੀ ਵਾਰਨਾ। ਅਜੇ ਤੇ ਮੈਂ ਉਹ ਵੀ ਕੰਮ ਕਰਨਾ ਵਾ। ਦਲਜੀਤ, ਕੋਈ ਗੱਲ ਨਹੀਂ, ਤੇਰੇ ਕੋਲ ਬਦਲਾ ਲੈ ਕੇ ਛੱਡੂੰਗੀ। ਜਿੱਦਾਂ ਤੂੰ ਮੈਨੂੰ ਬੋਲ ਕੇ ਗਿਆ ਨਾ, ਦੱਸੂਗੀ, ਟਾਈਮ ਆਲਾਂ ਤੇ ਬਦਲਾ ਲੈ ਕੇ ਛੱਡਾਂਗੀ।